ਜਪੁਜੀ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਨੂੰ ਜਪ ਨਿਸ਼ਾਨ ਕਰਕੇ ਲਿਖਿਆ ਹੈ, ਜਿਸ ਦਾ ਭਾਵ ਹੈ ਕਿ ਜੋ ਇਹ ਬਾਣੀ ਨੂੰ ਅੰਮ੍ਰਿਤ ਵੇਲੇ ਬੜੇ ਪਿਆਰ ਨਾਲ, ਬੜੇ ਧਿਆਨ ਨਾਲ ਹੌਲੀ-ਹੌਲੀ ਪੜ੍ਹਦੇ ਹਨ, ਉਹਨਾਂ ਦੀ ਆਤਮਾ 'ਤੇ ਨਿਸ਼ਾਨ ਬਣ ਜਾਂਦੇ ਹਨ, ਜਿਨ੍ਹਾਂ ਦੀ ਪ੍ਰਾਣੀ ਮਾਤਰ ਨੂੰ ਆਤਮ ਸਰੂਪ ਦੀ ਪ੍ਰਾਪਤੀ ਵਾਸਤੇ ਲੋੜ ਹੁੰਦੀ ਹੈ। ਉਹ ਅੰਤ ਸਮੇਂ ਜਦੋਂ ਜਪ ਨਿਸ਼ਾਨ ਕਰਕੇ ਪਰਮਾਤਮਾ ਦੀ ਦਰਗਾਹ 'ਤੇ ਪਹੁੰਚਦੇ ਹਨ, ਤਾਂ ਇਹ ਨਿਸ਼ਾਨ ਰੂਪੀ ਪੜ੍ਹੀ ਹੋਈ ਨਿਤਨੇਮ ਬਾਣੀ ਉਸ ਨੂੰ ਦਰਗਾਹ ਵਿੱਚ ਆਦਰ ਦਿੰਦੀ ਹੈ ਤੇ ਪ੍ਰਾਣੀ ਇਸ ਨੂੰ ਸੁਣ ਕੇ, ਪੜ੍ਹ ਕੇ ਪਰਮ ਗਤੀ ਪਾ ਸਕਦਾ ਹੈ।
ਏਕ ਓਅੰਕਾਰ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਏਕ ਓਅੰਕਾਰ, ਪਰਮਾਤਮਾ ਇੱਕ ਹੈ। ਸਤਿਨਾਮ, ਉਸ ਦਾ ਨਾਮ ਸੱਚ ਹੈ ਜੋ ਹੋਂਦ ਵਿੱਚ ਰਹਿਣ ਵਾਲਾ ਹੈ। ਕਰਤਾ ਪੁਰਖ, ਸ੍ਰਿਸ਼ਟੀ ਦਾ ਰਚਨਹਾਰ। ਕਰਤਾ, ਰਚਨਹਾਰ ਤੇ ਪੁਰਖ ਤੋਂ ਭਾਵ ਹੈ ਅਕਾਲ ਪੁਰਖ ਜੋ ਸਭ ਵਿੱਚ ਪੂਰਨ ਹੈ। ਨਿਰਭਉ, ਡਰ ਤੋਂ ਰਹਿਤ ਹੈ। ਨਿਰਵੈਰ, ਜਿਸ ਦਾ ਕਿਸੇ ਨਾਲ ਕੋਈ ਵੈਰ ਨਹੀਂ। ਅਕਾਲ ਮੂਰਤ ਤੋਂ ਭਾਵ ਹੈ ਜਿਸ ਦਾ ਸਰੀਰ ਕਾਲ ਤੋਂ ਰਹਿਤ ਹੈ। ਅਜੂਨੀ ਸੈਭੰ, ਜੋ ਜੂਨਾਂ ਤੋਂ ਰਹਿਤ ਹੈ ਤੇ ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਗੁਰ ਪ੍ਰਸਾਦਿ ਤੋਂ ਭਾਵ ਹੈ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਜਪ ਬਾਣੀ ਦਾ ਨਾਮ ਹੈ ਜਿਸ ਦਾ ਸਿਮਰਨ ਕਰਨਾ ਹੈ। ਆਦਿ ਸੱਚ ਜੁਗਾਦਿ ਸੱਚ, ਅਕਾਲ ਪੁਰਖ ਪਰਮਾਤਮਾ ਜੋ ਦੀ ਸ੍ਰਿਸ਼ਟੀ ਬਣੀ ਹੈ ਉਸ ਤੋਂ ਵੀ ਪਹਿਲਾਂ ਹੋਂਦ ਵਿੱਚ ਹੈ। ਯੁੱਗਾਂ ਦੇ ਆਰੰਭ ਵਿੱਚ ਸੱਚ ਸੀ, ਹੈ ਵੀ ਸੱਚ, ਹੇ ਨਾਨਕ ਹੁਣ ਵੀ ਸੱਚ ਹੈ, ਮੌਜੂਦ ਹੈ, ਅੱਗੇ ਵੀ ਸੱਚ ਰਹੇਗਾ, ਮੌਜੂਦ ਰਹੇਗਾ, ਅਗਾਂਹ ਨੂੰ ਵੀ ਹੋਂਦ ਵਿੱਚ ਰਹੇਗਾ।
ਸੋਚੇ ਸੋਚ ਨ ਹੋਵਈ ਜੇ ਸੋਚੇ ਲਖ ਵਾਰ। ਚੁਪੇ ਚੁਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੈ ਜੇ ਬੰਨਾ ਪੁਰਿਆ ਭਾਰ। ਸਹਸ ਸਿਆਣਪ ਲੱਖ ਹੋਇ ਤਾ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੂਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਸੋਚੇ ਸੋਚ ਨ ਹੋਵਈ ਜੇ ਸੋਚੇ ਲੱਖ ਵਾਰ। ਲੱਖ ਵਾਰ ਸੋਚ ਵਿਚਾਰ ਕਰੀਏ, ਉਸੇ ਤਰ੍ਹਾਂ ਹਰ ਸਮੇਂ ਵਿਚਾਰ ਸ਼ੁੱਧ ਨਹੀਂ ਰਹਿ ਸਕਦੇ। ਬਾਰ-ਬਾਰ ਵਿਚਾਰਾਂ ਦਾ ਸੁੱਚਾ ਰੱਖਣਾ। ਜੇ ਸਰੀਰ ਨੂੰ ਸਾਫ਼ ਰੱਖਣ ਨਾਲ ਮਨ ਨੂੰ ਵੀ ਸਾਫ਼ ਰੱਖਾਂ ਤਾਂ ਵੀ ਮਨ ਚੁੱਪ ਨਹੀਂ ਰਹਿ ਸਕਦਾ, ਉਹ ਸ਼ੁੱਧ ਨਹੀਂ ਰਹਿ ਸਕਦਾ, ਆਪਣੀ ਭਟਕਣਾ ਨਹੀਂ ਛੱਡ ਸਕਦਾ।
ਚੁਪੈ ਚੁਪੁ ਨ ਹੋਈ ਜੇ ਲਾਇ ਰਹਾ ਲਿਵ ਤਾਰ। ਭਾਵ ਹੈ, ਜੇ ਮੈਂ ਸਰੀਰ ਦੀ ਇੱਕ ਤਾਰ ਸਮਾਧੀ ਲਾ ਰੱਖਾਂ ਤਾਂ ਵੀ ਇਹ ਭੱਜਣ ਨੂੰ ਤਿਆਰ ਹੈ, ਮਨ ਦੀ ਸ਼ਾਂਤੀ ਨਹੀਂ ਹੋ ਸਕਦੀ। ਭੁਖਿਆ ਭੁਖ ਨ ਉਤਰੇ ਜੇ ਬੰਨਾ ਪੁਰੀਆ ਭਾਰ। ਨਾਨਕ ਜੀ ਫਰਮਾ ਰਹੇ ਹਨ, ਜੇ ਮਨ ਨੂੰ ਆਪਾਂ ਸਭ ਦੁਨੀਆਂ ਦੇ ਹਰ ਤਰ੍ਹਾਂ ਦੇ ਪਦਾਰਥ ਦੇ ਦਿਆਂ, ਹਰ ਤਰ੍ਹਾਂ ਸੰਪੂਰਨ ਕਰ ਦਿਆਂ, ਤਾਂ ਵੀ ਇਹ ਮਨ ਦਾ ਭੁੱਖ ਖਤਮ ਨਹੀਂ ਹੋਣੀ। ਭਾਵੇਂ ਮੈਂ ਭੁੱਖਾ ਰਹਿ ਕੇ ਵੀ ਵੇਖ ਲਵਾਂ, ਤਾਂ ਵੀ ਇਸ ਮਨ ਨੂੰ ਕਾਬੂ ਵਿੱਚ ਨਹੀਂ ਲਿਆ ਸਕਦੇ। ਸਹਸ ਸਿਆਣਪ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਸੱਚੇ ਪਾਤਸ਼ਾਹ ਕਹਿ ਰਹੇ ਹਨ ਕਿ ਮਨੁੱਖ ਲੱਖਾਂ ਤੇ ਹਜ਼ਾਰਾਂ ਚਤੁਰਾਈਆਂ ਕਿਉਂ ਨਾ ਕਰ ਲਵੇ, ਪਰਮਾਤਮਾ ਮਾਫ਼ ਨਹੀਂ ਕਰੇਗਾ। ਪਰ ਇਹ ਸਭ ਚਤੁਰਾਈਆਂ ਉਸ ਕੁੱਲ ਮਾਲਕ ਅਕਾਲ ਪੁਰਖ ਦੇ ਦਰਗਾਹ 'ਤੇ ਨਹੀਂ ਚੱਲਣੀਆਂ, ਮਨਜ਼ੂਰ ਨਹੀਂ ਹੋਣੀਆਂ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੂਟੇ ਪਾਲ। ਭਾਵ ਹੈ, ਪਰਮਾਤਮਾ ਦੇ ਹੁਕਮ ਰਜ਼ਾ ਵਿੱਚ ਰਹਿਣ ਨਾਲ ਹੀ ਮਨੁੱਖ ਇਸ ਦੁਨੀਆਂ ਵਿੱਚ ਹਰ ਜਗ੍ਹਾ ਸੱਚਾ ਰਹਿ ਸਕਦਾ ਹੈ ਤੇ ਹਰ ਤਰ੍ਹਾਂ ਦੀ ਝੂਠ ਦੀ ਵੱਟ ਤੋਂ ਤੋੜ ਸਕਦਾ ਹੈ। ਇਸ ਹੁਕਮ ਵਿੱਚ ਰਹਿ ਕੇ ਹੀ, ਪਰਮਾਤਮਾ ਦਾ ਸਾਥ, ਉਹਨਾਂ ਦੇ ਹੁਕਮ ਦੀ ਪਾਲਣਾ ਕਰਕੇ ਹੀ ਜੀਵ ਪਾਰ ਹੋ ਸਕਦਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਭਾਵ ਹੈ, ਇਹ ਹੁਕਮ ਵਿੱਚ ਰਹਿਣ ਦੀ ਵਿਧੀ ਮਾਲਕ ਨੇ ਧੁਰ ਤੋਂ ਪਹਿਲਾਂ ਹੀ ਬਣਾਈ ਹੈ ਤੇ ਇਹ ਜਦੋਂ ਦਾ ਜਗਤ ਬਣਿਆ ਹੈ, ਚੱਲੀ ਆ ਰਹੀ ਹੈ। ਇਹ ਹੁਕਮ ਹੈ ਪਰਮਾਤਮਾ ਦਾ ਸਾਥ, ਉਹਨਾਂ ਦਾ ਧਿਆਨ ਕਰਨਾ, ਅਕਾਲ ਪੁਰਖ ਜੀ ਦੇ ਹੁਕਮ ਵਿੱਚ ਰਹਿਣਾ, ਮਨ ਦਾ ਸਾਥ ਨਾ ਦੇਣਾ, ਚਤੁਰਾਈਆਂ ਨਾ ਕਰਨਾ ਜੀ।
ਹੁਕਮ ਹੋਇ ਆਕਾਰ ਹੁਕਮ ਨ ਕਹਿਆ ਜਾਇ। ਭਾਵ ਹੈ, ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਇਹ ਸ੍ਰਿਸ਼ਟੀ ਬਣੀ ਹੈ ਤੇ ਸਾਰੇ ਮਨੁੱਖਾਂ ਦਾ ਪਸਾਰਾ ਹੋਇਆ ਹੈ। ਪਰ ਇਹ ਹੁਕਮ ਬਾਰੇ ਦੱਸਿਆ ਨਹੀਂ ਜਾ ਸਕਦਾ ਕਿ ਇਹ ਹੁਕਮ ਕਿਹੋ ਜਿਹਾ ਹੈ, ਇਹ ਕਿਹਾ ਨਹੀਂ ਜਾ ਸਕਦਾ। ਹੁਕਮ ਹੋਏ ਜੀ ਹੁਕਮ ਮਿਲੇ ਵਡਿਆਈ। ਭਾਵ ਹੈ, ਮਾਲਕ ਦੇ ਇਹ ਹੁਕਮ ਅੰਦਰ ਹੀ ਸਾਰੇ ਜੀਅ ਪੈਦਾ ਹੋਏ ਹਨ ਤੇ ਰੱਬ ਦੇ ਹੁਕਮ ਅਨੁਸਾਰ ਹੀ ਸਭ ਨੂੰ ਵਡਿਆਈ ਮਿਲਦੀ ਹੈ ਤੇ ਸੋਭਾ ਮਿਲਦੀ ਹੈ। ਹੁਕਮ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਭਾਵ ਹੈ, ਪਰਮਾਤਮਾ ਦੇ ਹੁਕਮ ਅਨੁਸਾਰ ਹੀ ਕੋਈ ਉੱਚ ਪੈਦਾ ਹੁੰਦਾ ਹੈ ਤੇ ਕੋਈ ਨੀਚ, ਭੈੜਾ ਬਣ ਜਾਂਦਾ ਹੈ। ਮਾਲਕ ਨੇ ਜੋ ਮਨੁੱਖ ਦੇ ਦੁੱਖ-ਸੁੱਖ ਲਿਖੇ ਹਨ, ਉਹ ਹੁਕਮ ਵਿੱਚ ਮਿਲਦੇ ਹਨ। ਮਨੁੱਖ ਦੇ ਪੁਰਾਣੇ ਜਨਮਾਂ ਦੇ ਚੰਗੇ-ਮਾੜੇ ਕਰਮ ਹੀ ਅੱਗੇ ਆਉਂਦੇ ਹਨ ਤੇ ਸਮੇਂ ਸਿਰ ਉਸ ਨੂੰ ਭੋਗਣਾ ਪੈਂਦਾ ਹੈ। ਚੰਗੇ ਕਰਮਾਂ ਦਾ ਹਿਸਾਬ ਸੁੱਖ ਭੋਗਣਾ ਹੈ ਤੇ ਮਾੜੇ ਕਰਮਾਂ ਦਾ ਹਿਸਾਬ ਦੁੱਖ ਭੋਗਣਾ ਹੈ। ਇਹ ਦੁੱਖ-ਸੁੱਖ ਹੁਕਮ ਅੰਦਰ ਹਨ। ਇਕ ਨਾ ਹੁਕਮ ਬਖਸੀਸ ਇਕ ਹੁਕਮ ਸਦਾ ਭਵਾਈਐ। ਭਾਵ ਹੈ, ਹੁਕਮ ਵਿੱਚ ਰਹਿ ਕੇ ਹੀ ਮਨੁੱਖ 'ਤੇ ਬਖਸ਼ਿਸ਼ ਹੁੰਦੀ ਹੈ। ਮਾਲਕ ਦੇ ਹੁਕਮ ਨਾਲ ਹੀ ਸਾਨੂੰ ਜਨਮ-ਮਰਨ ਦੇ ਚੱਕਰ ਪੁਆਣੇ ਪੈਂਦੇ ਹਨ।
ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਭਾਵ ਹੈ, ਸਭ ਜੀਅ ਮਾਲਕ ਦੇ ਹੁਕਮ ਵਿੱਚ ਹਨ ਅਤੇ ਕੋਈ ਜੀਅ ਇਸ ਹੁਕਮ ਤੋਂ ਬਾਹਰ ਨਹੀਂ ਰਹਿ ਸਕਦਾ। ਨਾਨਕ ਹੁਕਮ ਜੇ ਬੁਝੈ ਤਾ ਹਉਮੈ ਕਹੈ ਨ ਕੋਇ। ਹੇ ਨਾਨਕ,
ਜੇ ਮਨੁੱਖ ਮਾਲਕ ਦੇ ਇਸ ਹੁਕਮ ਨੂੰ ਜਾਣ ਜਾਂਦਾ ਹੈ, ਸਮਝ ਲੈਂਦਾ ਹੈ ਤਾਂ ਉਹ ਫਿਰ ਸੁਆਰਥੀ ਗੱਲਾਂ ਨਹੀਂ ਕਰੇਗਾ ਤੇ ਦੁਨੀਆ ਦੀ ਭਟਕਣ ਵਿੱਚ ਨਹੀਂ ਜਾਵੇਗਾ। ਗਾਵੇ ਕੋ ਤਾਣ ਹੋਵੇ ਕਿਸ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਭਾਵ ਹੈ, ਹਰ ਮਨੁੱਖ ਆਪਣੀ ਸਮਝ ਨਾਲ ਮਾਲਕ ਦੇ ਗੁਣਾਂ ਨੂੰ ਜਾਣਦਾ ਹੈ। ਕੋਈ ਜੀਅ ਮਾਲਕ ਦੇ ਬਲ ਨੂੰ ਗਾਉਂਦਾ ਹੈ ਤੇ ਕੋਈ ਗਾਉਂਦਾ ਹੈ ਮਾਲਕ ਦੀਆਂ ਦਾਤਾਂ ਨੂੰ। ਆਪਣੇ ਬਲ ਨੂੰ ਹੀ ਮਨੁੱਖ ਮਾਲਕ ਦੀ ਵਡਿਆਈ ਸਮਝ ਕੇ ਨਿਸ਼ਾਨ ਸਮਝਦਾ ਹੈ, ਰੱਬ ਦੀ ਰਹਿਮਤ ਦਾ ਨਿਸ਼ਾਨ ਸਮਝਦਾ ਹੈ। ਗਾਵੇ ਕੋ ਸਾਜ ਕਰੇ ਤਨ ਖੇਹ। ਭਾਵ ਹੈ, ਕੋਈ ਮਨੁੱਖ ਗਾਉਂਦੇ ਹਨ ਮਾਲਕ ਦੀ ਵਡਿਆਈ ਨੂੰ। ਮਾਲਕ ਕਦੀ ਮਨੁੱਖ ਦੇ ਸਰੀਰ ਨੂੰ ਰਚਦਾ ਹੈ ਤੇ ਕਦੇ ਉਸੇ ਸਰੀਰ ਨੂੰ ਮਿੱਟੀ ਕਰ ਦਿੰਦਾ ਹੈ। ਮਨੁੱਖ ਮਾਲਕ ਦੇ ਇਹ ਜਨਮ ਮਰਨ ਦੇ ਇਸ ਖੇਲ ਨੂੰ ਗਾ ਰਿਹਾ ਹੈ। ਗਾਵੇ ਕੋ ਜੀਅ ਲੈ ਫਿਰੇ ਦੇਹਿ। ਭਾਵ ਹੈ, ਅਕਾਲ ਪੁਰਖ ਕਦੀ ਮਨੁੱਖ ਦੇ ਸਰੀਰ ਨੂੰ ਜਿਉਂਦਾ ਕਰ ਦਿੰਦੇ ਹਨ ਤੇ ਕਦੇ ਫਿਰ ਉਸੇ ਸਰੀਰ ਦੀ ਜਿੰਦ ਦੂਸਰੇ ਸਰੀਰ ਵਿੱਚ ਪਾ ਦਿੰਦੇ ਹਨ। ਗਾਵੇ ਕੋ ਜਾਪੈ ਦਿਸੈ ਦੂਰ। ਭਾਵ ਹੈ, ਕੋਈ ਜੀਅ ਗਾ ਰਿਹਾ ਹੈ ਕਿ ਅਕਾਲ ਪੁਰਖ ਉਸਨੂੰ ਦੂਰ ਜਾਪਦਾ ਹੈ, ਮਨੁੱਖ ਨੂੰ ਦੂਰ ਦਿਸਦਾ ਹੈ। ਗਾਵੇ ਕੋ ਵੇਖੈ ਹਾਦਰਾ ਹਦੂਰ। ਕਿਸੇ ਨੂੰ ਮਾਲਕ ਆਪਣੇ ਨੇੜੇ ਜਾਪ ਰਹੇ ਹਨ, ਆਪਣੇ ਕੋਲ ਦਿਸ ਰਹੇ ਹਨ। ਕਥਨਾ ਕਥੀ ਨ ਆਵੈ ਤੋਟ, ਕਥੀ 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 ਕੋਟੀ ਕੋਟ ਕੋਟ। ਭਾਵ ਹੈ, ਮਨੁੱਖ ਕਿੰਨਾ ਵੀ ਵਿਖਿਆਨ ਕਰ ਦੇਵੇ ਅਕਾਲ ਪੁਰਖ ਬਾਰੇ, ਉਹਨਾਂ ਦੇ ਗੁਣਾਂ ਬਾਰੇ, ਵਡਿਆਈ ਬਾਰੇ, ਪਰ ਉਸਦਾ ਅੰਤ ਨਹੀਂ ਕਿਹਾ ਜਾ ਸਕਦਾ। ਕੋਈ ਅੰਤ ਨਹੀਂ ਉਹਨਾਂ ਦੀ ਵਡਿਆਈ ਦਾ। ਕਰੋੜਾਂ ਜੀਵਾਂ ਨੇ ਕਰੋੜਾਂ ਵਾਰੀ ਅਕਾਲ ਪੁਰਖ ਬਾਰੇ ਵਰਣਨ ਕੀਤਾ ਹੈ, ਪਰ ਉਹਨਾਂ ਦੀ ਵਡਿਆਈ ਦਾ ਕੋਈ ਅੰਤ ਨਹੀਂ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਇ ਖਾਇ। ਅਕਾਲ ਪੁਰਖ ਜੀ ਬਾਰੇ ਕਿਹਾ ਹੈ, ਉਹ ਤਾਂ ਦਿੰਦੇ ਹੀ ਆਏ ਹਨ, ਮਨੁੱਖ ਜਨਮਾਂ ਜਨਮਾਂ ਤੋਂ ਬਸ ਲੈ ਰਿਹਾ ਹੈ, ਪਰ ਲੈਣ ਵਾਲੇ ਹਾਰ ਜਾਂਦੇ ਹਨ। ਭਾਵ ਜੇ ਮਾਲਕ ਬਖਸ਼ਣ ਤੇ ਆਵੇ ਤਾਂ ਸਾਰੀ ਦੁਨੀਆ ਦੀ ਸ਼ੋਹਰਤ ਦੇ ਦੇਵੇ, ਪਰ ਮਨੁੱਖ ਲੈ ਲੈ ਕੇ ਹਾਰ ਜਾਵੇਗਾ, ਉਸ ਕੋਲੋਂ ਸਾਂਭਿਆ ਨਹੀਂ ਜਾਣਾ। ਮਾਲਕ ਦੀ ਦੇਣ ਨੂੰ ਮਨੁੱਖ ਜੁਗਾਂ ਜੁਗਾਂ ਤੋਂ ਭੋਗ ਰਿਹਾ ਹੈ, ਖਾ ਰਿਹਾ ਹੈ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਭਾਵ ਹੈ, ਕੁੱਲ ਮਾਲਕ ਹੀ ਇਸ ਦੁਨੀਆ ਨੂੰ ਚਲਾ ਰਹੇ ਹਨ। ਪ੍ਰਭੂ ਦੇ ਹੁਕਮ ਅਨੁਸਾਰ ਹੀ ਇਹ ਸੰਸਾਰ ਰਸਤੇ ਤੇ ਚੱਲ ਰਿਹਾ ਹੈ। ਮਾਲਕ ਸਦਾ ਬੇਪਰਵਾਹ ਹੈ, ਪ੍ਰਸੰਨ ਰਹਿੰਦੇ ਹਨ।
ਸਾਚਾ ਸਾਹਿਬੁ ਸਾਚ ਨਾਈ, ਭਾਖਿਆ ਭਾਉ ਅਪਾਰ। ਆਖੇ ਮੰਗੇ ਦੇਹਿ ਦੇ, ਦਾਤ ਕਰੇ ਦਾਤਾਰ। ਭਾਵ ਹੈ, ਅਕਾਲ ਪੁਰਖ ਸਦਾ ਹੀ ਅਟੱਲ ਹਨ, ਉਹਨਾਂ ਦਾ ਨਾਮ ਸਦਾ ਹੀ ਸੱਚ ਹੈ।
ਅਕਾਲ ਪੁਰਖ ਜੀ ਸਦਾ ਸੱਚੇ ਮਾਲਿਕ ਹਨ। ਹਜ਼ਾਰਾਂ ਕਰੋੜਾਂ ਜੀਵਾਂ ਨੇ ਮਾਲਿਕ ਨੂੰ ਪ੍ਰੇਮ ਨਾਲ ਸਿਮਰਿਆ ਹੈ ਤੇ ਉਹਨਾਂ ਦੀ ਬਾਣੀ ਨੂੰ ਬੜੇ ਪਿਆਰ ਨਾਲ ਉਚਾਰਨ ਕੀਤਾ ਹੈ। ਆਖੇ ਮੰਗੇ ਦੇਹੀ ਦੇ, ਦਾਤ ਕਰੇ ਦਾਤਾਰ। ਮਨੁੱਖ ਮਾਲਕ ਤੋਂ ਲੱਖਾਂ ਕਰੋੜਾਂ ਵਾਰੀ ਦਾਤਾਂ ਮੰਗਦਾ ਹੈ। ਸਦਾ ਜੀਵ ਨੇ ਮਾਲਕ ਤੋਂ ਮੰਗਿਆ ਹੀ ਹੈ, ਆਪਣੀ ਜ਼ਰੂਰਤ ਅਨੁਸਾਰ ਸਾਨੂੰ ਇਹ ਖੁਸ਼ੀ ਦੇ ਦਿਓ, ਕਦੇ ਸੁੱਖ ਤੇ ਕਦੇ ਧਿਆਨ। ਪਰ ਉਹ ਮਾਲਕ ਵੀ ਬਖਸ਼ਣਹਾਰ ਹੈ, ਸਦਾ ਸਭ ਨੂੰ ਖੁਸ਼ੀ ਦੀ ਦਾਤ ਦਿੰਦੇ ਹਨ। ਫਿਰ ਕੇ ਅੱਗੇ ਰਖੀਏ ਜਿਤੁ ਦਿਸੈ ਦਰਬਾਰ।
ਭਾਵ ਹੈ ਕਿ ਅਕਾਲ ਪੁਰਖ ਹਮੇਸ਼ਾ ਤੋਂ ਹੀ ਦਾਤ ਦਿੰਦੇ ਆਏ ਹਨ। ਫਿਰ ਮਾਲਕ ਅੱਗੇ ਮਨੁੱਖ ਕੀ ਭੇਟ ਕਰੇ ਕਿ ਜਿਸ ਨਾਲ ਮਾਲਕ ਖੁਸ਼ ਹੋ ਜਾਵੇ ਤੇ ਮਨੁੱਖ ਨੂੰ ਮਾਲਕ ਦਾ ਦਰਬਾਰ ਦਿਸ ਜਾਵੇ। ਮੂੰਹ ਕੇ ਬੋਲਣ ਬੋਲੀਏ ਜੇ ਸੁਣੇ ਧਰੇ ਪਿਆਰ। ਭਾਵ ਹੈ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਮਨੁੱਖ ਆਪਣੇ ਮੁਖ ਤੋਂ ਕਿਹੋ ਜਿਹਾ ਵਚਨ ਕਹੇ ਕਿ ਜਿਸ ਨੂੰ ਸੁਣ ਕੇ ਮਾਲਕ ਸਾਨੂੰ ਪਿਆਰ ਦੇਵੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਭਾਵ ਹੈ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਸਾਡੇ ਕੋਲ ਅੰਮ੍ਰਿਤ ਵੇਲੇ ਦਾ ਸਮਾਂ ਹੈ, ਜਿਸ ਸਮੇਂ ਮਾਲਕ ਸਾਡੀਆਂ ਕਮੀਆਂ ਨਾ ਦੇਖ ਸਾਨੂੰ ਬਖਸ਼ ਦਿੰਦੇ ਹਨ। ਸਾਨੂੰ ਅੰਮ੍ਰਿਤ ਵੇਲੇ, ਪ੍ਰਭਾਤ ਵੇਲੇ ਮਾਲਕ ਦੇ ਸੱਚੇ ਨਾਮ ਦੀਆਂ ਵਡਿਆਈਆਂ ਗਾਣੀਆਂ ਚਾਹੀਦੀਆਂ ਹਨ। ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਭਾਵ ਹੈ ਸਤਿਗੁਰੂ ਪਾਤਸ਼ਾਹ ਜੀ ਫਰਮਾ ਰਹੇ ਹਨ, ਮਾਲਕ ਨੇ ਮਨੁੱਖ ਦੇ ਕੀਤੇ ਹੋਏ ਕਰਮਾਂ ਦੇ ਫਲ ਨੂੰ ਦੇਖਦਿਆਂ ਉਸ ਨੂੰ ਵੱਖ-ਵੱਖ ਸਰੀਰ ਰੂਪੀ ਕੱਪੜਾ ਦੇਣਾ ਹੈ ਅਤੇ ਮਾਲਕ ਦੀ ਦ੍ਰਿਸ਼ਟੀ ਨਾਲ ਹੀ ਮਨੁੱਖ ਇਸ ਕੱਪੜਾ ਰੂਪੀ ਸਰੀਰ ਨੂੰ ਸਿਮਰਨ ਧਿਆਨ 'ਚ ਲਾ ਕੇ, ਮਾਲਕ ਦੀ ਦ੍ਰਿਸ਼ਟੀ ਪਾ ਕੇ ਇਸ ਹੇਰ-ਫੇਰ, ਭਾਵ ਹੈ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਸਕਦਾ ਹੈ। ਥਾਪਿਆ ਨਾ ਜਾਇ ਕੀਤਾ ਨ ਹੋਇ ਆਪੇ ਆਪ ਨਿਰੰਜਨ ਸੋਇ। ਭਾਵ ਹੈ ਕਿ ਉਹ ਪਰਮਾਤਮਾ ਨਾ ਹੀ ਪੈਦਾ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਬਣਾਇਆ ਜਾ ਸਕਦਾ ਹੈ। ਉਹ ਪਰਮਾਤਮਾ ਆਪਣੇ ਆਪ ਤੋਂ ਹੀ ਹੈ। ਜਿਨ ਸੇਵਿਆ ਤਿਨ ਪਾਇਆ ਮਨਿ ਨਾਨਕ ਗਾਈਐ ਗੁਣ ਨਿਧਾਨ। ਭਾਵ ਹੈ ਕਿ ਜਿਸ ਜੀਵ ਨੇ ਉਸ ਅਕਾਲ ਪੁਰਖ ਨੂੰ ਸਿਮਰਿਆ ਹੈ, ਉਸ ਨੇ ਹੀ ਆਪਣੇ ਅੰਦਰ ਉਸ ਦੀ ਵਡਿਆਈ ਪਾਈ ਹੈ। ਹੇ ਨਾਨਕ, ਆਓ ਅਸੀਂ ਵੀ ਉਸ ਗੁਣਾਂ ਦੇ ਖਜ਼ਾਨੇ ਹਰੀ ਦੀ ਸਿਫਤ ਸਾਲਾਹ ਕਰੀਏ, ਅਕਾਲ ਪੁਰਖ ਦੇ ਹੁਕਮ ਨੂੰ ਪਛਾਣੀਏ ਤੇ ਗੁਣਾਂ ਨੂੰ ਗਾਈਏ। ਗਾਵੀਐ ਸੁਣੀਐ ਮਨਿ ਰਖੀਐ ਭਾਉ, ਦੁਖ ਪਰੈ ਸੁਖ ਘਰ ਲੈ ਜਾਉ। ਭਾਵ ਹੈ ਆਓ ਅਸੀਂ ਸਾਰੇ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਗਾਈਏ ਤੇ ਸੁਣੀਏ ਅਤੇ ਆਪਣੇ ਮਨ ਵਿੱਚ ਪ੍ਰੇਮ ਟਿਕਾਈਏ। ਜੇ ਮਨੁੱਖ ਇਹ ਅਗਾਹ ਕਰਦਾ ਹੈ ਤਾਂ ਉਹ ਆਪਣੇ ਦੁੱਖ ਨੂੰ ਦੂਰ ਕਰਕੇ ਸੁੱਖ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ। ਥਾਪਿਆ ਨਾ ਜਾਇ ਕੀਤਾ ਨ ਹੋਇ ਆਪੇ ਆਪ ਨਿਰੰਜਨ ਸੋਇ। ਭਾਵ ਹੈ ਕਿ ਉਹ ਪਰਮਾਤਮਾ ਨਾ ਹੀ ਪੈਦਾ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਬਣਾਇਆ ਜਾ ਸਕਦਾ ਹੈ। ਉਹ ਪਰਮਾਤਮਾ ਆਪਣੇ ਆਪ ਤੋਂ ਹੀ ਹੈ। ਜਿਨ ਸੇਵਿਆ ਤਿਨ ਪਾਇਆ ਮਨਿ ਨਾਨਕ ਗਾਈਐ ਗੁਣ ਨਿਧਾਨ। ਭਾਵ ਹੈ ਕਿ ਜਿਸ ਜੀਵ ਨੇ ਉਸ ਅਕਾਲ ਪੁਰਖ ਨੂੰ ਸਿਮਰਿਆ ਹੈ, ਉਸ ਨੇ ਹੀ ਆਪਣੇ ਅੰਦਰ ਉਸ ਦੀ ਵਡਿਆਈ ਪਾਈ ਹੈ। ਹੇ ਨਾਨਕ, ਆਓ ਅਸੀਂ ਵੀ ਉਸ ਗੁਣਾਂ ਦੇ ਖਜ਼ਾਨੇ ਹਰੀ ਦੀ ਸਿਫਤ ਸਾਲਾਹ ਕਰੀਏ, ਅਕਾਲ ਪੁਰਖ ਦੇ ਹੁਕਮ ਨੂੰ ਪਛਾਣੀਏ ਤੇ ਗੁਣਾਂ ਨੂੰ ਗਾਈਏ। ਗਾਵੀਐ ਸੁਣੀਐ ਮਨਿ ਰਖੀਐ ਭਾਉ, ਦੁਖ ਪਰੈ ਸੁਖ ਘਰ ਲੈ ਜਾਉ। ਭਾਵ ਹੈ ਆਓ ਅਸੀਂ ਸਾਰੇ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਗਾਈਏ ਤੇ ਸੁਣੀਏ ਅਤੇ ਆਪਣੇ ਮਨ ਵਿੱਚ ਪ੍ਰੇਮ ਟਿਕਾਈਏ। ਜੇ ਮਨੁੱਖ ਇਹ ਅਗਾਹ ਕਰਦਾ ਹੈ ਤਾਂ ਉਹ ਆਪਣੇ ਦੁੱਖ ਨੂੰ ਦੂਰ ਕਰਕੇ ਸੁੱਖ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ।
ਗੁਰਮੁਖ ਨਾਦ ਗੁਰਮੁਖ ਵੇਦ ਗੁਰਮੁਖ ਰਹਿਆ ਸਮਾਇ। ਭਾਵ ਹੈ ਅਕਾਲ ਪੁਰਖ ਦੇ ਉਪਦੇਸ਼ ਬਾਰੇ ਦੱਸਿਆ ਹੈ ਕਿ ਉਹਨਾਂ ਦਾ ਉਪਦੇਸ਼ ਹੀ ਸ਼ਬਦ ਹੈ ਤੇ ਗੁਰੂ ਦੀ ਉਪਦੇਸ਼ ਹੀ ਅਸਲ ਗਿਆਨ ਹੈ। ਨਾਮ ਤੇ ਗਿਆਨ ਨੂੰ ਅਸੀਂ ਸਭ ਗੁਣਾਂ ਦੇ ਰਾਹੀਂ ਹੀ ਪ੍ਰਾਪਤ ਕਰ ਸਕਦੇ ਹਾਂ ਅਤੇ ਇਸ ਰਾਹੀਂ ਹੀ ਸਾਨੂੰ ਪ੍ਰਤੀਤ ਹੁੰਦਾ ਹੈ ਕਿ ਉਹ ਸਭ ਥਾਈਂ ਵਿਆਪਕ ਹੈ।
ਗੁਰੂ ਈਸਰ ਗੁਰੂ ਗੋਰਖ ਬ੍ਰਹਮਾ ਗੁਰੂ ਪਾਰਬਤੀ ਮਾਈ। ਭਾਵ ਹੈ ਕਿ ਗੁਰੂ ਹੀ ਸ਼ਿਵ ਹੈ ਤੇ ਗੁਰੂ ਹੀ ਵਿਸ਼ਨੂੰ ਬ੍ਰਹਮਾ ਹੈ ਅਤੇ ਗੁਰੂ ਹੀ ਸਾਡੇ ਲਈ ਸਭ ਪਾਰਬਤੀ ਮਾਈ ਹੈ। ਜੇ ਹੂੰ ਜਾਣਾ ਆਖਾਂ ਨਾਹੀ ਕਹਿ ਕਥਨ ਨਾ ਜਾਈ। ਭਾਵ ਹੈ ਸਭ ਜੀਵਾਂ ਨੂੰ ਦੇਣ ਵਾਲਾ ਉਹ ਦਾਤਾ ਹੈ। ਜੇ ਮੈਂ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਸਮਝ ਲਾਂ ਤਾਂ ਵੀ ਮੈਂ ਉਸ ਦਾ ਵਰਣਨ ਨਹੀਂ ਕਰ ਸਕਦੀ। ਅਕਾਲ ਪੁਰਖ ਦੇ ਹੁਕਮ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਗੁਰੂ ਇਕ ਦੇਈ ਬੁਝਾਈ। ਹੇ ਸਤਿਗੁਰੂ ਜੀ, ਮੇਰੀ ਆਪ ਜੀ ਅੱਗੇ ਅਰਦਾਸ ਹੈ ਕਿ ਮੈਨੂੰ ਇੱਕ ਸਮਝ ਦਿਓ ਜੀ। ਸਭਨਾ ਜੀਆਂ ਦਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਿ ਸਾਰੇ ਜੀਵਾਂ ਨੂੰ ਦੇਣ ਵਾਲਾ ਉਹ ਦਾਤਾ ਸਤਿਗੁਰੂ ਇੱਕ ਹੈ, ਮੈਂ ਉਸ ਨੂੰ ਭੁਲਾ ਨਾ ਦਿਆਂ। ਤੀਰਥ ਨਾਵਾਂ ਜੇ ਤਿਸ ਭਾਣਾ ਵਿਣ ਭਾਣੇ ਕੀ ਨਾਇ ਕਰੇ। ਜੇਤੀ ਸਿਰਤ ਉਪਾਇ ਵੇਖਾਂ ਵਿਣ ਕਰਮ ਕੀ ਮਿਲ ਲਈ। ਭਾਵ ਹੈ ਕਿ ਜੇ ਮੈਂ ਤੀਰਥ ਉੱਤੇ ਜਾ ਕੇ ਇਸ਼ਨਾਨ ਕਰਾਂ ਇਸ ਵਿਚਾਰ ਵਿੱਚ ਕਿ ਇਸ ਨਾਲ ਮੇਰਾ ਸਤਿਗੁਰੂ ਮੇਰੇ 'ਤੇ ਖੁਸ਼ ਹੋਣਗੇ, ਪਰ ਜੇ ਤੀਰਥਾਂ ਦੇ ਇਸ਼ਨਾਨ ਨਾਲ ਮੇਰਾ ਮਾਲਕ ਖੁਸ਼ ਨਹੀਂ ਹੋਵੇਗਾ ਤਾਂ ਮੇਰੀ ਇਹ ਸਭ ਕਰਨਾ ਕਿਉਂ ਹੈ? ਕੀ ਖੱਟਾਂਗੀ ਮੈਂ ਉਸ ਦੀ ਖੁਸ਼ੀ ਤੋਂ ਬਿਨਾਂ? ਅਕਾਲ ਪੁਰਖ ਦੀ ਰਚੀ ਹੋਈ ਸ੍ਰਿਸ਼ਟੀ ਤੋਂ ਮੈਂ ਵੇਖਦੀ ਹਾਂ ਕਿ ਇਸ ਵਿੱਚ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਕਿਸੇ ਨੂੰ ਕੁਝ ਵੀ ਨਹੀਂ ਮਿਲ ਸਕਦਾ। ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਗੁਰ ਕੀ ਸਿੱਖ ਸੁਣੇ ਗੁਰ ਇਕ ਦੇਈ ਬੁਝਾਈ। ਭਾਵ ਹੈ ਕਿ ਜੇ ਸਤਿਗੁਰ ਦੀ ਸਿੱਧੀਆਂ ਸੁਣ ਲਈ ਜਾਣ ਤਾਂ ਮਨੁੱਖ ਦੀ ਬੁੱਧੀ ਦੇ ਅੰਦਰ ਰਤਨ, ਜਵਾਹਰ ਤੇ ਮੋਤੀ ਪੈਦਾ ਹੁੰਦੇ ਹਨ, ਭਾਵ ਪਰਮਾਤਮਾ ਦੇ ਗੁਣ ਪੈਦਾ ਹੋ ਜਾਂਦੇ ਹਨ। ਹੇ ਸਤਿਗੁਰੂ, ਮੇਰੀ ਇੱਕੋ ਇਹੀ ਅਰਦਾਸ ਹੈ ਕਿ ਮੈਨੂੰ ਇਹ ਸਮਝ ਦੇ।
ਸਭਨਾ ਜੀਆਂ ਦਾ ਏਕੋ ਦਾਤਾ ਸੋ ਮੈਂ ਵਿਸਰ ਨਾ ਜਾਈ। ਭਾਵ ਹੈ ਅਕਾਲ ਪੁਰਖ ਪਰਮਾਤਮਾ ਜੋ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਮੈਨੂੰ ਨਾ ਵਿਸਰ ਜਾਵੇ, ਭੁੱਲ ਜਾਵੇ।